25 ਸਾਲਾਂ ਦਾ ਦਵਿੰਦਰ ਸਿੰਘ, ਇਹ ਤਸਵੀਰ ਵੇਖ ਕੇ ਕੌਣ ਕਹੇਗਾ ਕਿ ਇਹ ਅਜਿਹਾ ਕਰ ਵੀ ਸਕਦਾ ਹੋਵੇਗਾ? ਵਿਸ਼ਵਾਸ ਨਹੀਂ ਹੁੰਦਾ। ਹਾਲਾਂਕਿ ਮਾਮਲਾ ਜਾਂਚ ਅਧੀਨ ਹੈ, ਪਰ ਫਿਰ ਵੀ ਵਿਸ਼ਵਾਸ ਕਰਨਾ ਔਖਾ ਲੱਗ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Haryana ਦੇ ਕੈਥਲ ਵਿੱਚ ਸ਼ੁੱਕਰਵਾਰ ਨੂੰ ਦਵਿੰਦਰ ਸਿੰਘ ਨੂੰ ਫੜਿਆ ਗਿਆ। ਦਵਿੰਦਰ ਸਿੰਘ ਦੇ ਨਾਂ ਨਾਲ ਟੈਗ ਲੱਗਿਆ ਪਾਕਿਸਤਾਨੀ ਜਾਸੂਸ। ਉਹ ਪਾਕਿਸਤਾਨੀ ਜਾਸੂਸ ਹੈ ਕਿ ਨਹੀਂ, ਇਸ ਮਾਮਲੇ ਤੇ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਪਰ ਲੀਡਿੰਗ ਪਬਲੀਕੇਸ਼ਨ ਦੈਨਿਕ ਭਾਸਕਰ ਤੇ ਹੋਰ ਮੀਡੀਆ ਰਿਪੋਰਟਸ ਦੀਆਂ ਖਬਰਾਂ ਤੇ ਜਾਈਏ ਤਾਂ ਫੜੇ ਗਏ ਦਵਿੰਦਰ ਸਿੰਘ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਉਹ ਪਾਕਿਸਤਾਨ ਵਿੱਚ ਸਿੱਖ ਧਾਰਮਿਕ ਸਥਲਾਂ ਦੇ ਦਰਸ਼ਨ ਕਰਨ ਗਿਆ ਸੀ, ਜਿੱਥੇ ਇੱਕ ਕੁੜੀ ਨੇ ਉਸ ਨੂੰ ਹਨੀ ਟ੍ਰੈਪ ਵਿੱਚ ਫਸਾ ਲਿਆ। ਇਸ ਦੇ ਬਾਅਦ ਉਸ ਨੂੰ 7 ਦਿਨ ਉਸ ਕੁੜੀ ਨੇ ਆਪਣੇ ਨਾਲ ਵੀ ਰੱਖਿਆ। ਉਸ ਕੁੜੀ ਨੇ ਉਸ ਨੂੰ ਪਾਕਿਸਤਾਨ ਵਿੱਚ ਜਾਸੂਸੀ ਦੀ ਟ੍ਰੇਨਿੰਗ ਦਵਾਈ, ਫਿਰ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਪੰਜ ਏਜੰਟਾਂ ਦੇ ਨਾਲ ਸੰਪਰਕ ਕਰਾ ਦਿੱਤਾ। ਕੁੜੀ ਨੇ ਉਸ ਨੂੰ ਲਾਲਚ ਦਿੱਤਾ ਕਿ ਜੇ ਉਹ ਖੁਫੀਆ ਸੂਚਨਾਵਾਂ ਦੇਵੇਗਾ ਤਾਂ ਉਸ ਦੀ ਫਰੈਂਡਸ਼ਿਪ ਹੋਰ ਖੂਬਸੂਰਤ ਕੁੜੀਆਂ ਨਾਲ ਕਰਾਵਾਂਗੀ। ਇਸ ਦੇ ਇਲਾਵਾ ਉਸ ਨੂੰ ਪੈਸੇ ਵੀ ਮਿਲਣਗੇ। ਕਹਿੰਦੇ ਨੇ ਕਿ ਇਹ ਮੁੰਡਾ ਦਵਿੰਦਰ ਸਿੰਘ ਲਾਲਚ ਵਿੱਚ ਆ ਗਿਆ ਅਤੇ ਫੌਜੀਆਂ ਨਾਲ ਜੁੜੀ ਜਾਣਕਾਰੀਆਂ ਭੇਜਣ ਲੱਗਾ। ਪੁਲਿਸ ਨੇ ਇਸ ਨੌਜਵਾਨ ਨੂੰ ਹਥਿਆਰਾਂ ਦੇ ਨਾਲ ਸੋਸ਼ਲ ਮੀਡੀਆ ਤੇ ਫੋਟੋ ਪਾਉਣ ਦੇ ਬਾਅਦ ਕੈਥਲ ਦੇ ਗੁਲਾ ਥਾਣੇ ਵਿੱਚ ਕੇਸ ਦਰਜ ਕਰਕੇ ਫੜਿਆ ਸੀ। ਪਰ ਪੁੱਛਤਾਛ ਵਿੱਚ ਖੁਲਾਸਾ ਹੋਇਆ ਕਿ ਇਹ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਿਹਾ ਹੈ। ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਕਿ ਇਹ ISI ਦੇ ਏਜੰਟਾਂ ਨੂੰ ਹੁਣ ਤੱਕ ਪਟਿਆਲਾ ਕੈਂਟ ਖੇਤਰ ਦੀ ਜਾਣਕਾਰੀ ਅਤੇ ਫੋਟੋ ਨੂੰ ਭੇਜ ਚੁੱਕਾ ਹੈ। ਇਸ ਦੇ ਬਾਅਦ ਉਸਨੇ ਡੇਟਾ ਮੋਬਾਈਲ ਤੋਂ ਡਿਲੀਟ ਕਰ ਦਿੱਤਾ। ਪੁਲਿਸ ਹੁਣ ਉਸਦੇ ਬੈਂਕ ਖਾਤਿਆਂ ਦੀ ਜਾਣਕਾਰੀ ਅਤੇ ਡਿਲੀਟ ਕੀਤਾ ਡੇਟਾ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਮੀਡੀਆ ਰਿਪੋਰਟਸ ਮੁਤਾਬਕ ਦਵਿੰਦਰ ਸਿੰਘ ਨੇ ਪੁਲਿਸ ਨੂੰ ਅਜੇ ਤੱਕ ਕੀ-ਕੀ ਦੱਸਿਆ ਹੈ, ਉਹ ਜਾਣ ਲੈਂਦੇ ਹਾਂ। ਆਰੋਪੀ ਦੀ ਪਛਾਣ ਪਟਿਆਲਾ ਦੇ ਪਿੰਡ ਮਸਤਗੜ੍ਹ ਦੇ ਰਹਿਣ ਵਾਲੇ Davinder Singh Dhillon, ਜੋ ਕਿ 25 ਸਾਲ ਦਾ ਹੈ, ਉਸ ਦੇ ਰੂਪ ਵਿੱਚ ਹੋਈ ਹੈ। ਪੁੱਛਤਾਛ ਵਿੱਚ ਉਸਨੇ ਪੁਲਿਸ ਨੂੰ ਦੱਸਿਆ ਹੈ ਕਿ ਉਹ ਨਵੰਬਰ 2024 ਵਿੱਚ ਕਰਤਾਰਪੁਰ ਕੋਰੀਡੋਰ ਦੇ ਰਸਤੇ ਪਾਕਿਸਤਾਨ ਸਥਿਤ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਅਤੇ ਪੰਜਾ ਸਾਹਿਬ ਵਰਗੇ ਧਾਰਮਿਕ ਸਥਲਾਂ ਦੇ ਦਰਸ਼ਨ ਕਰਨ ਗਿਆ ਸੀ। ਇਸ ਦੌਰਾਨ ਉੱਥੇ ਉਸ ਨੂੰ ਇੱਕ ਕੁੜੀ ਮਿਲੀ। ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਕੁੜੀ ਬਹੁਤ ਖੂਬਸੂਰਤ ਸੀ, ਇਸ ਲਈ ਉਹ ਉਸ ਦੇ ਚੱਕਰ ਵਿੱਚ ਆ ਗਿਆ। ਕੁੜੀ ਨੇ 7 ਦਿਨ ਉਸ ਨੂੰ ਆਪਣੇ ਨਾਲ ਰੱਖਿਆ। ਇਸ ਦੇ ਬਾਅਦ ਕਿਹਾ ਕਿ ਜੇ ਉਹ ਉਸ ਨੂੰ ਹੋਰ ਇਨਫੋਰਮੇਸ਼ਨ ਦੇਵੇਗਾ ਤਾਂ ਉਸ ਦੀ ਦੋਸਤੀ ਉਹ ਹੋਰ ਕੁੜੀਆਂ ਨਾਲ ਵੀ ਕਰਾਏਗੀ। ਦਵਿੰਦਰ ਸਿੰਘ ਦੇ ਮੁਤਾਬਕ ਕੁੜੀ ਨੇ ਉਸ ਨੂੰ ਮੋਟਾ ਪੈਸਾ ਦੇਣ ਦੀ ਗੱਲ ਵੀ ਕਹੀ ਸੀ। ਇਸ ਨਾਲ ਉਹ ਲਾਲਚ ਵਿੱਚ ਆ ਗਿਆ। ਕੁੜੀ ਨੇ ਉਸ ਨੂੰ ਪੰਜ ਲੋਕਾਂ ਦੇ ਨੰਬਰ ਦਿੱਤੇ ਸਨ। ਉਹ ਸਾਰੇ ISI agent ਸਨ। ਉਹਨਾਂ ਨੇ ਦਵਿੰਦਰ ਨੂੰ ਬਕਾਇਦਾ ਜਾਸੂਸੀ ਦੀ ਟ੍ਰੇਨਿੰਗ ਦਵਾਈ। ਉਹ ਲਗਾਤਾਰ ਕੰਟੈਕਟ ਦੇ ਵਿੱਚ ਬਣੇ ਰਹੇ। ਨੌਜਵਾਨ ਨੇ ਦੱਸਿਆ ਹੈ ਕਿ ਉਸ ਨੂੰ ਪੰਜਾਬ ਦੇ ਫੌਜੀ ਇਲਾਕਿਆਂ ਦੀ ਲਿਸਟ ਦੇ ਕੇ ਉਹਨਾਂ ਦੀ ਜਾਸੂਸੀ ਕਰਨ ਦੇ ਲਈ ਕਿਹਾ ਗਿਆ ਸੀ। ਉਸ ਨੇ ਕਿਹਾ ਕਿ ਕੁਝ ਖਾਸ ਖੇਤਰਾਂ ਦੀ ਹੀ ਜਾਣਕਾਰੀ ਭੇਜਣੀ ਸੀ।
ਇਹ ਵੀ ਕਿਹਾ ਗਿਆ ਕਿ ਫੌਜੀ ਇਲਾਕਿਆਂ ਤੋਂ ਨਿਕਲਣ ਵਾਲੇ ਸਾਮਾਨ ਦੀ ਜਾਣਕਾਰੀ ਵੀ ਦੇਣੀ ਸੀ। ਇਸ ਦੇ ਬਾਅਦ ਦਵਿੰਦਰ ਨੇ ਪਟਿਆਲਾ ਕੈਂਟ ਦੀ ਜਾਣਕਾਰੀ ਅਤੇ ਫੋਟੋ ਭੇਜੇ। ਐਸਪੀ ਆਸਥਾ ਮੋਦੀ ਨੇ ਦੱਸਿਆ ਕਿ ਆਰੋਪੀ ਦਵਿੰਦਰ ਸਿੰਘ ਨੇ 13 ਮਈ ਨੂੰ ਫੇਸਬੁੱਕ ਤੇ ਗੈਰ ਕਾਨੂੰਨੀ ਹਥਿਆਰਾਂ ਨਾਲ ਸੰਬੰਧਿਤ ਇੱਕ ਪੋਸਟ ਪਾਈ ਸੀ, ਜਿਸ ਦੇ ਬਾਅਦ ਉਸ ਨੂੰ ਕਾਬੂ ਕਰਕੇ ਪੁੱਛਤਾਛ ਕੀਤੀ ਗਈ। ਉਹ ਪਟਿਆਲਾ ਦੇ Khalsa College ਵਿੱਚ MA first year political science ਦਾ ਵਿਦਿਆਰਥੀ ਹੈ। ਪਟਿਆਲਾ ਵਿੱਚ ਹੀ ਉਹ ਕਿਰਾਏ ਤੇ ਰਹਿ ਰਿਹਾ ਸੀ। ਜਾਸੂਸੀ ਦੇ ਬਦਲੇ ਉਸ ਨੂੰ ਮੋਟੀ ਰਕਮ ਮਿਲੀ ਹੋ ਸਕਦੀ ਹੈ। ਇਸ ਲਈ ਪੁਲਿਸ ਉਸ ਦੇ ਅਤੇ ਉਸ ਦੇ ਪਰਿਵਾਰ ਵਾਲਿਆਂ ਦੇ ਖਾਤੇ ਦੀ ਜਾਣਕਾਰੀ ਕੱਢ ਰਹੀ ਹੈ। ਉਹ ਮਿਡਲ ਕਲਾਸ ਫੈਮਿਲੀ ਦਾ ਮੁੰਡਾ ਹੈ। ਉਸ ਦੇ ਮਾਤਾ-ਪਿਤਾ ਅਤੇ ਛੋਟੀ ਭੈਣ ਨੇ। ਭੈਣ 12ਵੀਂ ਦੀ ਪੜ੍ਹਾਈ ਕਰ ਰਹੀ ਹੈ, ਪਿਤਾ ਕਿਸਾਨ ਨੇ। ਹੁਣ ਗੱਲ Haryana ਦੀ ਹੀ ਇਸ ਖੂਬਸੂਰਤ ਯੂਟਿਊਬਰ ਦੀ, ਜਿਸ ਦੀ ਕਹਾਣੀ ਡਿਫਰੈਂਟ ਹੈ, ਪਰ ਮਕਸਦ ਦਵਿੰਦਰ ਸਿੰਘ ਵਾਲਾ ਹੀ ਲੱਗ ਰਿਹਾ ਹੈ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਵਿੱਚ Haryana ਦੀ ਯੂਟਿਊਬਰ ਜੋਤੀ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਗਿਆ। ਹਿਸਾਰ ਪੁਲਿਸ ਦੇ ਮੁਤਾਬਕ ਜੋਤੀ ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਸੰਪਰਕ ਵਿੱਚ ਸੀ। ਸੋਸ਼ਲ ਮੀਡੀਆ ਦੇ ਜ਼ਰੀਏ ਉਹ ਭਾਰਤ ਦੀ ਸੀਕ੍ਰੇਟ ਇਨਫੋਰਮੇਸ਼ਨ ਭੇਜ ਰਹੀ ਸੀ। ਤਿੰਨ ਵਾਰ ਪਾਕਿਸਤਾਨ ਦੀ ਯਾਤਰਾ ਕਰ ਚੁੱਕੀ ਜੋਤੀ ਤੇ ਭਾਰਤੀ ਸੁਰੱਖਿਆ ਏਜੰਸੀਆਂ ਦੀ ਨਜ਼ਰ ਸੀ।
Welcome to Pakistan.
ਜੋਤੀ ਦੋ ਵਾਰ ਸਿੱਖ ਸ਼ਰਧਾਲੂਆਂ ਦੇ ਜੱਥੇ ਦੇ ਨਾਲ ਪਾਕਿਸਤਾਨ ਗਈ। ਇਸ ਦੇ ਇਲਾਵਾ ਇੱਕ ਵਾਰ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਉੱਥੇ ਗਈ। ਜੋਤੀ ਦੀ ਉਮਰ 33 ਸਾਲ ਹੈ। ਉਸ ਦਾ ਘਰ ਹਿਸਾਰ ਦੇ ਨਿਊ ਅਗਰਸੈਨ ਕਾਲੋਨੀ ਵਿੱਚ ਹੈ। ਬੀਏ ਦੀ ਪੜ੍ਹਾਈ ਕੀਤੀ ਹੈ। ਅਜੇ ਵਿਆਹ ਨਹੀਂ ਹੋਇਆ ਤੇ ਜ਼ਿਆਦਾਤਰ ਦਿੱਲੀ ਵਿੱਚ ਰਹਿੰਦੀ ਹੈ। 6 ਮਈ ਨੂੰ ਉਹ ਹਿਸਾਰ ਤੋਂ ਦਿੱਲੀ ਗਈ ਸੀ। ਜੋਤੀ ਦੇ ਪਿਤਾ ਹਰੀਸ਼ ਕੁਮਾਰ ਮਲਹੋਤਰਾ ਬਿਜਲੀ ਨਿਗਮ ਤੋਂ ਰਿਟਾਇਰਡ ਨੇ। ਜੋਤੀ ਦਾ ਪਾਸਪੋਰਟ 22 ਅਕਤੂਬਰ 2018 ਨੂੰ ਬਣਿਆ ਸੀ। ਉਹ 21 ਅਕਤੂਬਰ 2028 ਤੱਕ ਵੈਲਿਡ ਹੈ। ਜੋਤੀ ਅਤੇ ਉਸ ਦੇ ਪਿਤਾ ਦੇ ਖਿਲਾਫ ਪੁਲਿਸ ਵਿੱਚ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈ। ਜੋਤੀ ਸੋਸ਼ਲ ਮੀਡੀਆ ਤੇ ਐਕਟਿਵ ਹੈ। ਫੇਸਬੁੱਕ ਅਤੇ YouTube ਤੇ 3 ਲੱਖ ਤੋਂ ਜ਼ਿਆਦਾ ਫਾਲੋਅਰਸ ਨੇ। ਪਿਛਲੇ 2-3 ਸਾਲਾਂ ਤੋਂ ਉਹ ਟਰੈਵਲ ਵਿਦ ਜੋ ਦੇ ਨਾਂ ਨਾਲ ਇੱਕ ਚੈਨਲ ਚਲਾਉਂਦੀ ਹੈ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਯਾਤਰਾਵਾਂ ਦੇ ਵੀਡੀਓਜ਼ ਪਾਉਂਦੀ ਹੈ। ਪਹਿਲਾਂ ਉਹ ਗੁਰੂਗ੍ਰਾਮ ਦੀ ਇੱਕ ਨਿੱਜੀ ਕੰਪਨੀ ਵਿੱਚ ਕੰਮ ਕਰਦੀ ਹੁੰਦੀ ਸੀ, ਪਰ ਕੋਵਿਡ ਦੌਰਾਨ ਉਸ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਇਸ ਦੇ ਬਾਅਦ ਉਹ ਬਲੌਗਰ ਬਣ ਗਈ। ਮੀਡੀਆ ਰਿਪੋਰਟਸ ਦੇ ਮੁਤਾਬਕ ਸਾਲ 2023 ਵਿੱਚ ਜੋਤੀ ਨੇ ਪਾਕਿਸਤਾਨ ਦੀ ਯਾਤਰਾ ਕੀਤੀ ਸੀ। ਇਹ ਯਾਤਰਾ ਉਸਨੇ ਹਾਈ ਕਮਿਸ਼ਨ ਦੇ ਜ਼ਰੀਏ ਵੀਜ਼ਾ ਲੈ ਕੇ ਕੀਤੀ ਸੀ। ਇਸ ਦੌਰਾਨ ਜੋਤੀ ਦੀ ਮੁਲਾਕਾਤ ਪਾਕਿਸਤਾਨ ਹਾਈ ਕਮਿਸ਼ਨ ਦੇ ਮੁਲਾਜ਼ਮ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਨਾਲ ਹੋਈ, ਜਿਸ ਦੇ ਨਾਲ ਉਸ ਦੇ ਗਹਿਰੇ ਸੰਬੰਧ ਬਣ ਗਏ। ਦਾਨਿਸ਼ ਦੇ ਜ਼ਰੀਏ ਜੋਤੀ ਦੀ ਪਛਾਣ ਪਾਕਿਸਤਾਨੀ ਖੁਫੀਆ ਏਜੰਸੀ ਦੇ ਹੋਰ ਏਜੰਟਸ ਨਾਲ ਕਰਾਈ ਗਈ, ਜਿਨ੍ਹਾਂ ਵਿੱਚ ਅਲੀ ਅਹਿਸਾਨ ਅਤੇ ਸ਼ਾਕਿਰ ਉਰਫ ਰਾਣਾ ਸ਼ਹਿਬਾਜ਼, ਜਿਸ ਦਾ ਨਾਂ ਉਸਨੇ ਆਪਣੇ ਫੋਨ ਵਿੱਚ ਜੱਟ ਰੰਧਾਵਾ ਨਾਂ ਨਾਲ ਸੇਵ ਕੀਤਾ ਸੀ, ਸ਼ਾਮਲ ਸਨ। ਰਿਪੋਰਟ ਦੇ ਅਨੁਸਾਰ ਜੋਤੀ ਇਹਨਾਂ ਏਜੰਟਸ ਦੇ ਨਾਲ WhatsApp, Telegram ਅਤੇ Snapchat ਵਰਗੇ ਐਨਕ੍ਰਿਪਟਡ ਪਲੇਟਫਾਰਮਸ ਦੇ ਜ਼ਰੀਏ ਸੰਪਰਕ ਵਿੱਚ ਰਹੀ। ਉਹ ਨਾ ਸਿਰਫ ਪਾਕਿਸਤਾਨ ਦੇ ਪੱਖ ਵਿੱਚ ਸੋਸ਼ਲ ਮੀਡੀਆ ਤੇ ਸਕਾਰਾਤਮਕ ਇਮੇਜ ਪੇਸ਼ ਕਰ ਰਹੀ ਸੀ, ਬਲਕਿ ਉਸਨੇ ਸੰਵੇਦਨਸ਼ੀਲ ਜਾਣਕਾਰੀਆਂ ਵੀ ਸਾਂਝੀਆਂ ਕੀਤੀਆਂ ਸਨ। ਜੋਤੀ ਨੂੰ ਦਾਨਿਸ਼ ਅਤੇ ਉਸਦੇ ਸਹਿਯੋਗੀ ਅਲੀ ਅਹਿਸਾਨ ਦੇ ਜ਼ਰੀਏ ਪਾਕਿਸਤਾਨੀ ਖੁਫੀਆ ਅਧਿਕਾਰੀਆਂ ਨਾਲ ਮਿਲਵਾਇਆ ਗਿਆ, ਜਿਨ੍ਹਾਂ ਨੇ ਪਾਕਿਸਤਾਨ ਵਿੱਚ ਉਸਦੇ ਆਉਣ ਜਾਣ ਅਤੇ ਰਹਿਣ ਦਾ ਇੰਤਜ਼ਾਮ ਕੀਤਾ।
ਉਸਨੇ ਇੱਕ ਪਾਕਿਸਤਾਨੀ ਖੁਫੀਆ ਅਧਿਕਾਰੀ ਦੇ ਨਾਲ ਗਹਿਰੇ ਸੰਬੰਧ ਬਣਾਏ ਅਤੇ ਹਾਲ ਹੀ ਵਿੱਚ ਉਸ ਦੇ ਨਾਲ ਇੰਡੋਨੇਸ਼ੀਆ ਦੇ ਬਾਲੀ ਦਵੀਪ ਦੀ ਯਾਤਰਾ ਵੀ ਕੀਤੀ। ਮੀਡੀਆ ਰਿਪੋਰਟਸ ਦੇ ਮੁਤਾਬਕ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਨੂੰ ਜਾਸੂਸੀ ਵਿੱਚ ਸ਼ਾਮਲ ਹੋਣ ਦੇ ਇਲਜ਼ਾਮ ਵਿੱਚ 13 ਮਈ 2025 ਨੂੰ ਭਾਰਤ ਸਰਕਾਰ ਨੇ ਪਰਸੋਨਾ ਨਾਨ ਗ੍ਰੈਟਾ ਘੋਸ਼ਿਤ ਕੀਤਾ ਅਤੇ ਉਸ ਨੂੰ ਦੇਸ਼ ਛੱਡਣ ਦਾ ਆਦੇਸ਼ ਦਿੱਤਾ ਗਿਆ। ਜੋਤੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਕਿ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਪਾਕਿਸਤਾਨ ਦੀ ਪੋਜ਼ਿਟਿਵ ਇਮੇਜ ਪੇਸ਼ ਕਰੇ। ਪਾਕਿਸਤਾਨ ਉਸ ਦਾ ਇਸਤੇਮਾਲ ਭਾਰਤ ਦੇ ਵਿਰੁੱਧ ਪ੍ਰਚਾਰ ਅਤੇ ਜਾਸੂਸੀ ਸਰਗਰਮੀਆਂ ਦੇ ਲਈ ਕਰ ਰਿਹਾ ਸੀ। ਜੋਤੀ ਮਲਹੋਤਰਾ ਦੇ ਪਿਤਾ ਹਰੀਸ਼ ਮਲਹੋਤਰਾ ਨੇ ਦੈਨਿਕ ਭਾਸਕਰ ਨੂੰ ਕਿਹਾ ਕਿ ਪੁਲਿਸ ਨੇ ਕਿਹਾ ਕਿ ਉਹ ਪਾਕਿਸਤਾਨ ਗਈ ਸੀ। ਇਸ ਤੋਂ ਪਹਿਲਾਂ ਵੀਜ਼ਾ ਵਗੈਰਾ ਵੀ ਮੰਗਵਾਏ ਸਨ, ਪਾਸਪੋਰਟ ਵੀ ਹੈ। ਉਹ ਕੁੜੀ ਨੂੰ ਫੜ ਕੇ ਲੈ ਗਏ। ਪੁਲਿਸ 15 ਮਈ ਨੂੰ ਆਈ ਸੀ। ਉਹਨਾਂ ਨੇ ਘਰ ਦਾ ਸਮਾਨ ਵੀ ਖੰਗਾਲਿਆ। ਮੇਰਾ ਅਤੇ ਮੇਰੇ ਭਰਾ ਦਾ ਫੋਨ, ਲੈਪਟਾਪ, ਬੈਂਕ ਦੀ ਪਾਸਬੁੱਕ ਸਭ ਲੈ ਗਏ। ਮੈਂ ਜੋਤੀ ਨਾਲ ਮਿਲਿਆ, ਉਸਨੇ ਕਿਹਾ ਕਿ ਮੇਰੇ ਕੋਲ ਕੁਝ ਵੀ ਗਲਤ ਨਹੀਂ ਮਿਲਿਆ। ਪਿਤਾ ਨੇ ਕਿਹਾ ਕਿ ਇੱਕ ਦੋ ਵਾਰ ਉਹ ਉੱਥੇ ਗਈ ਸੀ ਤੇ ਜਿਨ੍ਹਾਂ ਦੇ ਘਰ ਉਹ ਰੁਕੀ ਸੀ ਪਾਕਿਸਤਾਨ ਵਿੱਚ, ਉਹਨਾਂ ਸਹੇਲੀਆਂ ਨਾਲ ਗੱਲ ਕਰਦੀ ਹੁੰਦੀ ਸੀ। ਇੱਕ ਹਫ਼ਤੇ ਤੋਂ ਉਹ ਹਿਸਾਰ ਵਿੱਚ ਰਹਿ ਰਹੀ ਸੀ। ਹਿਸਾਰ ਪੁਲਿਸ ਨੇ ਸ਼ਨੀਚਰਵਾਰ ਨੂੰ ਜੋਤੀ ਨੂੰ ਕੋਰਟ ਵਿੱਚ ਪੇਸ਼ ਕਰਕੇ 5 ਦਿਨ ਦੀ ਰਿਮਾਂਡ ਤੇ ਲੈ ਲਿਆ। ਪਿਛਲੇ ਇੱਕ ਹਫ਼ਤੇ ਵਿੱਚ ਜੋਤੀ ਦੇ ਇਲਾਵਾ Haryana ਤੋਂ ਤਿੰਨ ਅਤੇ punjab ਤੋਂ ਤਿੰਨ ਪਾਕਿਸਤਾਨੀ ਜਾਸੂਸ ਅਰੈਸਟ ਕੀਤੇ ਗਏ ਨੇ। ਹਿਸਾਰ ਪੁਲਿਸ ਦੇ ਮੁਤਾਬਕ 15 ਮਈ ਨੂੰ ਡੀਐਸਪੀ ਜਤਿੰਦਰ ਕੁਮਾਰ ਦੀ ਅਗਵਾਈ ਵਿੱਚ ਇੱਕ ਟੀਮ ਨੇ ਜੋਤੀ ਨੂੰ ਉਸ ਦੇ ਘਰੋਂ ਹਿਰਾਸਤ ਵਿੱਚ ਲਿਆ ਸੀ। ਉਸ ਦੇ ਖਿਲਾਫ ਹਿਸਾਰ ਸਿਵਲ ਲਾਈਨ ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਕੇਂਦਰੀ ਏਜੰਸੀਆਂ ਜੋਤੀ ਤੋਂ ਪੁੱਛਤਾਛ ਕਰ ਰਹੀਆਂ ਨੇ। ਹੋਰ ਵੀ ਲੋਕ ਪੁਲਿਸ ਨੇ ਹਿਰਾਸਤ 'ਚ ਲਏ ਨੇ, ਜਿਨ੍ਹਾਂ ਤੋਂ ਪੁੱਛਤਾਛ ਜਾਰੀ ਹੈ। ਇਹਨੂੰ ਛੋਟੀ ਉਮਰ 'ਚ ਬਹਿਕਣਾ ਕਹੀਏ, ਪੈਸੇ ਦਾ ਲਾਲਚ ਕਹੀਏ, ਜ਼ਿੰਦਗੀ 'ਚ ਕਿਤੇ ਪਹੁੰਚਣ ਦਾ ਸ਼ਾਰਟਕਟ ਕਹੀਏ ਜਾਂ ਹਨੀ ਟ੍ਰੈਪ ਕਹੀਏ, ਪਤਾ ਨਹੀਂ। ਪਰ ਜੇ ਸਾਡੇ ਆਪਣੇ ਬੱਚੇ ਇਸ ਰਸਤੇ ਤੇ ਜਾ ਰਹੇ ਨੇ ਤਾਂ ਇਸ ਤੇ ਚੈੱਕ ਰੱਖਣ ਦੀ ਬਹੁਤ ਲੋੜ ਹੈ। ਧਰਮ ਕੋਈ ਵੀ ਹੋਵੇ, ਮਜ਼ਹਬ ਕੋਈ ਵੀ ਹੋਵੇ, ਮੁਲਕ ਦੇ ਲੋਕਾਂ ਨਾਲ ਗੱਦਾਰੀ ਨਹੀਂ ਕੀਤੀ ਜਾ ਸਕਦੀ। ਆਪਣਿਆਂ ਦੀ ਜਾਨ ਨੂੰ ਨਹੀਂ ਰੋਲਿਆ ਜਾ ਸਕਦਾ। ਜਿੰਨੇ ਵੀ ਫੜੇ ਗਏ ਨੇ, ਫਿਰ ਕਹੂੰਗੀ, ਇੰਟਰੋਗੇਸ਼ਨ ਜਾਰੀ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼।